ਵੀਡੀਓ ਚਲਾਈ ਜਾਂਦੇ ਆ, ਨਹੀਂ ਲੋੜ ਉਹਦੀ ਕੱਟੀ ਵੀ ਕਰ। ਅੱਜ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਹੋਠੀਆਂ ਵਿਖੇ K M M ਦਾ ਤੇ ਐਸ ਕੇ ਐਮ ਗੈਰ ਰਾਜਨੀਤਿਕ ਦਾ ਵਫਦ ਅ, ਜਿਹੜਾ ਸੌ ਦਿਨ ਅਸੀਂ ਮਨਾ ਰਹੇ ਸੀ, ਜਿਹਦੇ ਵਿੱਚ ਲੱਖਾਂ ਦਾ ਇਕੱਠ ਕੀਤਾ ਸੀ ਸ਼ੰਭੂ ਜਾਂ ਹੋਰਨਾਂ ਬਾਰਡਰਾਂ ਤੇ, ਉੱਥੋਂ ਵਾਪਸ ਆਉਂਦੀ ਬੱਸ ਪਲਟ ਗਈ ਸੀ ਅੰਮ੍ਰਿਤਸਰ ਰਈਆ ਨੇੜੇ। ਉਹਨਾਂ ਦੇ ਸਾਰੇ ਮਰੀਜ਼ਾਂ ਨੂੰ ਮਿਲੇ ਆ ਔਰ ਸਾਰੇ ਠੀਕ ਠਾਕ ਨੇ। ਤਿੰਨ ਕੁ ਮਰੀਜ਼ ਗੰਭੀਰ ਜ਼ਖਮੀ ਨੇ ਇਸ ਵੇਲੇ ਵੀ, ਤੇ ਉਹਨਾਂ ਵਿੱਚੋਂ ਪੰਜ ਛੇ ਹੋਰ ਨੇ ਜਿਹੜੇ ਇਦੋਂ ਗੰਭੀਰ ਨੇ। ਤੋ ਇਸ ਕਰਕੇ ਤਾਂ ਬਾਕੀ ਬੱਤੀ ਲਗਭਗ ਜ਼ਖਮੀ ਹੋਏ ਸੀਗੇ, ਤਾਂ ਸਰਕਾਰ ਅਗਾੜੀ ਮੰਗ ਵੀ ਰੱਖੀ ਆ ਵੀ ਉਹਨਾਂ ਜਿਹੜੇ ਗੰਭੀਰ ਜ਼ਖਮੀ ਉਹਨਾਂ ਨੂੰ ਤਿੰਨ ਲੱਖ ਰੁਪਈਆ, ਸਧਾਰਨ ਜ਼ਖਮੀਆਂ ਨੂੰ ਇੱਕ ਲੱਖ ਰੁਪਈਆ ਤੇ ਜਿਨ੍ਹਾਂ ਦੇ ਅੰਗ ਕੱਟੇ ਗਏ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਪੈਨਸ਼ਨ ਆ ਉਹ ਜਾਰੀ ਕੀਤੀ ਜਾਵੇ। ਇਸੇ ਤਰ੍ਹਾਂ ਮੋਰਚੇ ਦੌਰਾਨ ਜਿੰਨੇ ਵੀ ਜ਼ਖਮੀ ਹੋਏ ਆ ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਉਹ ਦਿੱਤਾ ਜਾਣਾ ਚਾਹੀਦਾ ਹੈਗਾ। ਇਹਦੇ ਨਾਲ ਅਗਲਾ ਪ੍ਰੋਗਰਾਮ ਸਾਡਾ ਅਠਾਈ ਨੂੰ ਅ, ਜਿਹੜੇ ਅ, ਭਾਜਪਾ ਦੇ ਘਰਾਂ ਅੱਗੇ ਵੱਡੇ ਮੋਰਚੇ ਲਾਉਣੇ ਹੈਗੇ ਆ, ਉਹਦੀ ਤਿਆਰੀ ਵਿੱਚ ਹੁਣ ਅ, ਜਿਹੜੇ ਆਉਣ ਵਾਲੇ ਸਮੇਂ ਵਿੱਚ ਵੱਧ ਜ਼ੋਰ ਦਿੱਤਾ ਜਾਊਗਾ।
ਦੇਖੋ, ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਸਾਰੇ ਡੈਪੂਟੇਸ਼ਨ ਵੱਲੋਂ ਜਿਹੜੇ ਸਾਡੇ ਕਿਸਾਨ ਭੈਣ ਭਰਾ ਜ਼ਖਮੀ ਹੋਏ ਉਹਨਾਂ ਨੂੰ ਮਿਲ ਕੇ ਆਏ ਹਾਂ, ਉਹਨਾਂ ਦਾ ਹਾਲ ਚਾਲ ਜਾਣਿਆ ਹੈਗਾ। ਸੋ ਉਹਨਾਂ ਦੇ ਪਰਿਵਾਰਾਂ ਨੇ, ਸਮੁੱਚੇ ਪਿੰਡ ਨੇ ਇਸ ਗੱਲ ਨੂੰ ਬੜਾ ਸਹਿਯੋਗ ਦੇ ਤੌਰ ਤੇ ਸਾਡੇ ਨਾਲ ਸਹਿਮਤੀ ਜਤਾ ਕੇ ਮੰਨਿਆ ਕਿ ਠੀਕ ਹੈ, ਸਾਰੀਆਂ ਜਥੇਬੰਦੀਆਂ ਦੇ ਦਿੱਤੇ ਪ੍ਰੋਗਰਾਮਾਂ 'ਚ ਅਸੀਂ ਲੰਮੇ ਸਮੇਂ ਤੋਂ ਜੁੜੇ ਹਾਂ, ਕੋਈ ਗੱਲ ਨਹੀਂ, ਇਹ ਕੁਦਰਤੀ ਹਾਦਸੇ ਇਹੋ ਜਿਹੇ ਵਾਪਰ ਵੀ ਜਾਂਦੇ ਆ, ਪਰ ਹੌਸਲੇ ਦੇ ਤੌਰ ਤੇ ਅਸੀਂ ਉਹਨਾਂ ਪਰਿਵਾਰਾਂ ਨੂੰ ਮਿਲੇ, ਉਹਨਾਂ ਜ਼ਖਮੀਆਂ ਨੂੰ ਮਿਲੇ। ਅਸੀਂ ਇਸ ਗੱਲ ਦੀ ਸੰਤੁਸ਼ਟੀ ਪ੍ਰਗਟ ਕੀਤੀ ਹੈ ਕਿ ਸਾਰੇ ਹੌਸਲੇ ਨਾਲ ਬੁਲੰਦ ਨੇ। ਉਹ ਓਨਾ ਚਿਰ ਲਈ ਲੜਨ ਦਾ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਲੜਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਮਸਲੇ ਪੂਰੇ ਨਹੀਂ ਹੁੰਦੇ। ਸੋ ਕਾਮਨਾ ਕਰਦੇ ਹਾਂ ਕਿ ਜਲਦੀ ਉਹ ਠੀਕ ਹੋ ਕੇ ਸਾਡੇ ਮੋਰਚਿਆਂ ਦੇ ਵਿੱਚ ਦੁਬਾਰਾ ਪਰਤਣਗੇ, ਉਹ ਵੱਡੀਆਂ ਸੱਟਾਂ ਨੂੰ ਸਹਿੰਦੇ ਹੋਏ।
नमस्कार, आपको एक जानकारी देनी है कि बाईस तारीख को हमारी जो सौ दिन मनाकर एक बस जो किसान मजदूर संघर्ष समिति की वो वापस आ रही थी, उनका एक्सीडेंट हो गया था, जिसमें लगभग बत्तीस सवारियों के करीब साथी थे, जिनमें महिलाएं भी थी और बुजुर्ग भी थे। उनमें दो साथियों की बाजू कट गई है, वो अति गंभीर है, और आठ के करीब जो गंभीर संख्या जो गंभीर घायल हैं वो साथी थे। गांव की जो तलवंडी के गांव की सरपंच सौंदा की पंचायत ने बहुत साथ दिया है, यहाँ के लोगों ने बहुत साथ दिया है। हम आपसे जानकारी के माध्यम से बताना चाहते हैं कि सरकार से हमने इस बात की अपील की है कि जो घायलों को ज़्यादा से ज़्यादा मुआवजा दिया जाए और उनकी पेंशन लगाई जाए। और आगे आने वाले कार्यक्रम है जो अट्ठाईस तारीख का, वो बीजेपी के मंत्रियों का घेराव है, वो जारी रहेगा। आप इन सभी परिवारों की मदद करें, क्योंकि परिवारों में बच्चे और महिलाएं भी हैं। बहुत बहुत धन्यवाद। जय जवान, जय किसान।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਕਿਸਾਨ ਯੂਨੀਅਨ ਸਾਰੀ ਦਾ ਹੀ ਧੰਨਵਾਦ ਕਰਦਾ ਜਿਹੜਾ ਆ ਕੇ ਸਾਡੇ ਭੈਣ ਭਰਾਵਾਂ ਦੀ ਅੱਜ ਮਦਦ ਕਰਨ ਆਏ ਨੇ ਤੇ ਜਿਹੜਾ ਹਾਲ ਚਾਲ ਪੁੱਛਿਆ, ਬਹੁਤ ਬਹੁਤ ਧੰਨਵਾਦ ਸਾਰੀ ਜਥੇਬੰਦੀਆਂ ਦਾ।